ਗੱਲ ਕਰ ਵੀ ਲੋਕਤੰਤਰ ਥੋੜਾ ਜਿਹਾ ਕਮਜ਼ੋਰ ਹੋਇਆ, ਕਿਉਂਕਿ ਇਹ ਇੱਕ ਲੱਖ ਛਿਹੱਤਰ ਹਜ਼ਾਰ ਦੇ ਕਰੀਬ ਵੋਟਾਂ ਸੀ, ਜਿਹਦੇ ਚੋਂ ਪੈਂਤੀ ਹਜ਼ਾਰ ਵੋਟ ਸਾਡੇ ਜੇਤੂ ਕੈਂਡੀਡੇਟ ਨੂੰ ਪਈ ਹੈ। ਮਤਲਬ ਕਹਿਣ ਤੋਂ ਭਾਵ ਇਹ ਹੋ ਗਿਆ ਵੀ ਇੱਕ ਲੱਖ ਚਾਲੀ ਹਜ਼ਾਰ ਲੋਕ ਤਾਂ ਫਿਰ ਵੀ ਖਿਲਾਫ ਨੇ। ਇਸ ਗੱਲ ਨੂੰ ਮਤਲਬ ਸੋਚ ਕੇ ਅੱਗੇ ਦੀ ਰਣਨੀਤੀ ਹੈ ਜਿਹੜੀ ਅਪਣਾਉਣੀ ਚਾਹੀਦੀ ਹੈ, ਚਾਹੇ ਕੋਈ ਵੀ ਪਾਰਟੀ ਹੈ, ਮਤਲਬ ਤਾਂ ਕਿ ਲੋਕਾਂ ਦਾ ਜਿਹੜਾ ਬਹਾਲ ਵਿਸ਼ਵਾਸ ਹੈ ਉਹ ਲੋਕਤੰਤਰ ਦੇ ਵਿੱਚ ਵੱਧ ਬਹਾਲ ਹੋਵੇ।
ਹੂੰ ਜੀ, ਉੱਥੇ ਹੀ ਰਵਨੀਤ ਬਿੱਟੂ ਨੇ ਵੀ ਇੱਕ ਵੱਡਾ ਬਿਆਨ ਦਿੱਤਾ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜਾ ਕਹਿੰਦਾ ਅੱਗੇ ਅਸੀਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਡਟ ਕੇ ਲੜਾਂਗੇ।
ਦੇਖੋ ਜੀ, ਚੰਗੀ ਗੱਲ ਹੈ, ਉਹ ਤਾਂ ਹਰ ਇੱਕ ਪਾਰਟੀ ਇਹ ਤਾਂ ਬਿਆਨ ਦੇਣ ਵਾਲੀ ਤਾਂ ਖੈਰ ਇਹਦੇ 'ਚ ਕੋਈ ਗੱਲ ਨਹੀਂ, ਕਿਉਂਕਿ ਸਾਰੀਆਂ ਪਾਰਟੀਆਂ ਜਦੋਂ ਇਲੈਕਸ਼ਨਾਂ ਆਉਂਦੀਆਂ ਸਾਰੀਆਂ ਪਾਰਟੀਆਂ ਹੀ ਡਟ ਕੇ ਲੜਦੀਆਂ ਨੇ ਔਰ ਲੜਨਾ ਵੀ ਚਾਹੀਦਾ। ਇਹ ਲੋਕਤੰਤਰ ਦੇ ਵਿੱਚ ਇੱਕ ਖੂਬਸੂਰਤ ਗਹਿਣਾ ਹੈਗਾ, ਜਿਹੜੀਆਂ ਵੱਖ-ਵੱਖ ਪਾਰਟੀਆਂ ਹੁੰਦੀਆਂ ਨੇ। ਵਿਚਾਰਧਾਰਾ ਤਾਂ ਅੱਜ ਕੱਲ੍ਹ, ਪਹਿਲਾਂ ਲੜਾਈਆਂ ਹੁੰਦੀਆਂ ਸੀ ਵਿਚਾਰਧਾਰਾਵਾਂ ਦੀਆਂ, ਆਹ ਗੱਲ ਕਰ ਹੁਣ ਸਮੇਂ ਨੇ ਇਹੋ ਜਿਹਾ ਕਰਵਟ ਲਿਆ ਵੀ ਵਿਚਾਰਧਾਰਾ ਤਾਂ ਪਿੱਛੇ ਰਹਿ ਗਈਆਂ, ਹੁਣ ਤਾਂ ਚੋਣ ਹੈ ਜਿਹੜੀ ਉਹ ਕੱਲੀ ਕੁਰਸੀ ਤੇ ਮੈਂ ਪਿੱਛੇ ਲੜਨ ਲੱਗ ਗਏ ਲੋਕ।
ਜੀ
ਸਮਝ ਨਹੀਂ ਆਉਂਦੀ ਵੀ ਇਹ ਲੋਕ ਮਤਲਬ ਦੇਸ਼ ਨੂੰ ਕਿੱਥੇ ਲਿਜਾ ਕੇ ਖੜਨਗੇ।
ਜੀ ਬਿਲਕੁਲ। ਉੱਥੇ ਹੀ ਭਗਵੰਤ ਮਾਨ ਦਾ ਵਧਾਈ ਵੀ ਦਿੱਤੀ ਹੈ ਸੰਜੀਵ ਅਰੋੜਾ ਨੂੰ, ਤੇ ਨਾਲ ਹੀ ਉਹਨਾਂ ਨੇ ਇੱਕ ਬਿਆਨ ਵੀ ਦਿੱਤਾ ਹੈ ਕਿ ਜਿਹੜਾ ਬੀਜੇਪੀ ਨੂੰ ਹਰਾਉਣ ਦਾ ਦਮ ਹੈ ਉਹ ਸਿਰਫ ਆਮ ਆਦਮੀ ਪਾਰਟੀ ਹੀ ਰੱਖਦੀ ਹੈ।
ਦੇਖੋ ਜੀ, ਦਮ ਤਾਂ ਹੁਣ ਹਰਾ ਤਾਂ ਚਾਹੇ ਕੁਛ ਕਹੀ ਜਾਣ। ਦੇਖੋ ਜੇ ਤਾਂ ਕਾਂਗਰਸ ਮਤਲਬ ਜਥੇਬੰਦ ਨਹੀਂ ਸੀ ਆਪਸ ਤਾਂ ਤਾਂ ਮਤਲਬ ਇਹਦੇ ਰਿਜ਼ਲਟ ਕੁਝ ਹੋਰ ਹੋਣੇ ਸੀਗੇ। ਜੇ ਕਾਂਗਰਸ ਇਹ ਸਾਰੇ ਤਨੋਂ ਮਨੋਂ ਮਤਲਬ ਆਸ਼ੂ ਦੀ ਮਦਦ ਕਰਦੇ ਤਾਂ ਰਿਜ਼ਲਟ ਕੁਝ ਹੋਰ ਹੋਣੇ ਸੀ।
ਜੀ
ਕੁਝ ਕਾਂਗਰਸੀ ਲੀਡਰ ਨੇ ਜਿਹੜੇ ਉਹ ਆਸ਼ੂ ਨੂੰ ਹਰਾ ਕੇ ਰਾਜੀ ਸੀਗੇ, ਇਸ ਕਰਕੇ ਮਤਲਬ ਜਿਹੜੀ ਉਹਦੀ ਚੋਣ ਮੁਹਿੰਮ ਹੈ ਉਹ ਉਸ ਤਰ੍ਹਾਂ ਚੱਲ ਨਹੀਂ ਸਕੀ ਜਿਸ ਤਰ੍ਹਾਂ ਚੱਲਣੀ ਚਾਹੀਦੀ ਹੁੰਦੀ ਹੈ।
ਹੂੰ
ਗੱਲ ਕਰ ਠੀਕ ਹੈ ਵੀ ਮਤਲਬ ਜਿਹੜੀ ਜਥੇਬੰਦਕ ਚੋਣ ਹੈ ਜਾਂ ਜਥੇਬੰਦੀ ਦੀ ਏਕਤਾ ਉਹ ਸਭ ਨੂੰ ਪ੍ਰੈਫਰ ਕਰਦੀ ਹੈ, ਜਿੱਤ ਹਾਰ ਦੇ ਵਿੱਚ ਉਹਦਾ ਮੁੱਖ ਰੋਲ ਹੁੰਦਾ ਹੈ। ਜੇ ਵੜਿੰਗ ਸਾਹਿਬ ਜਾਂ ਹੋਰ ਜਿਹੜੇ ਕਈ ਇਹ ਮਤਲਬ ਇਸ ਤਰ੍ਹਾਂ ਦੇ ਲੀਡਰ ਨੇ ਜਿਹੜੇ ਆਸ਼ੂ ਦੀ ਚੋਣ ਦੇ ਖਿਲਾਫ ਸੀਗੇ, ਜੋ ਰਲ ਕੇ ਨਾਲ ਰਲਦੇ ਤਾਂ ਇੱਥੇ ਕੁਝ ਦੇਖਣ ਨੂੰ ਰਿਜ਼ਲਟ ਹੋਰ ਮਿਲਣਾ।
ਜੀ ਬਿਲਕੁਲ। ਉਹਨਾਂ ਦਾ ਇਹ ਵੀ ਕਹਿਣਾ ਸੀ, ਵੱਡਾ ਬਿਆਨ ਆਇਆ ਸੀ ਸਾਹਮਣੇ, ਕਹਿੰਦੇ ਕਿ ਜਿਹੜਾ ਬੀਜੇਪੀ ਦਾ ਗੱਡਾ ਨਾ, ਬੀਜੇਪੀ ਵਾਲਿਆਂ ਦੇ ਵੀ ਇਹਨਾਂ ਦਾ ਆਮ ਆਦਮੀ ਪਾਰਟੀ ਦਾ, ਉਹ ਸਿਰਫ ਬੀਜੇਪੀ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਦਾ ਗੱਡਾ ਜਿਹੜਾ ਉਹ ਭੰਨ ਕੇ ਛੱਡੇਗੀ।
ਚਲੋ ਉਹ ਤਾਂ ਹੁਣ ਦੇਖੋ ਪਹਿਲੀ ਇਹਦੇ ਨਾਲ ਕੋਈ ਬਹਿਸਬਾਜ਼ੀ ਵਾਲੀ ਗੱਲ ਨਹੀਂ ਹੈ, ਉਹ ਤਾਂ ਲੋਕ ਫੈਸਲਾ ਲੋਕਾਂ ਨੇ ਕਰਨਾ ਹੈ।
ਹੂੰ
ਗੱਲ ਕਰ ਬੀਜੇਪੀ ਨੇ ਵੀ ਥੋੜਾ ਜਿਹਾ ਇਹ ਸੀਗਾ ਵੀ ਸੰਧੂਰ ਦਾ ਆਪਰੇਸ਼ਨ ਸੰਧੂਰ ਦਾ ਬੈਨੀਫਿਟ ਲੈਣ ਦੀ ਕੋਸ਼ਿਸ਼ ਕੀਤੀ ਤੇ ਲੋਕਾਂ ਨੇ ਮਤਲਬ ਥੋੜਾ ਬਹੁਤਾ ਸਾਥ ਤਾਂ ਸੰਧੂਰ ਨੂੰ ਦਿੱਤਾ, ਪਰ ਲੋਕਾਂ ਨੇ ਜ਼ਿਆਦਾ ਜਿਹੜਾ ਸਹਿਯੋਗ ਸੀਗਾ ਉਹ ਮਤਲਬ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੂੰ ਸਾਥ ਨਹੀਂ ਦਿੱਤਾ, ਜਿਹਦੇ ਕਰਕੇ ਬੀਜੇਪੀ ਦੋ ਤੇ ਤੀਜੇ ਦੂਜੇ ਨੰਬਰ ਤੇ ਆ ਗਈ, ਫਿਰ ਤੀਜੇ ਨੰਬਰ ਤੇ ਚਲੀ ਗਈ।
ਹੂੰ ਹੂੰ
ਜੇਕਰ ਲੋਕ ਮਤਲਬ ਇਸ ਗੱਲ ਨੂੰ ਚਾਹੁੰਦੇ ਹੁੰਦੇ ਜਾਂ ਇਸ ਗੱਲ ਦੇ ਪੱਖ 'ਚ ਹੁੰਦੇ ਤਾਂ ਜ਼ਰੂਰ ਇਹਨਾਂ ਦੇ ਬੀਜੇਪੀ ਦੇ ਮੋਹਰ ਲਾਉਂਦੇ। ਜਿਹੜਾ ਗੱਡੇ ਵਾਲੀ ਗੱਲ ਹੈ ਜੀ, ਦੇਖੋ ਮਤਲਬ ਇਹ ਤਾਂ ਸਾਰੀਆਂ ਪਾਰਟੀਆਂ ਇਸੇ ਤਰ੍ਹਾਂ ਹੀ ਕਹਿੰਦੀਆਂ ਹੁੰਦੀਆਂ ਨੇ, ਜਿਹੜੀ ਜਿੱਤ ਜਾਂਦੀ ਹੈ ਉਹ ਉਹੀ ਮਤਲਬ ਫਿਰ ਪਹਿਲ ਤੇ ਵਗ ਜਾਂਦੀ ਹੈ।
ਹੂੰ
ਮਤਲਬ ਸਾਰੀਆਂ ਪਾਰਟੀਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਜਿਹੜੀ ਆਵਾਮ ਪਬਲਿਕ ਹੈ ਉਸ ਨੂੰ ਕੋਈ ਨਾ ਕੋਈ ਸਹੂਲਤ ਦਿੱਤੀ ਜਾਵੇ। ਬਿੱਟੂ ਫੇਰ ਹੀ ਕਹਿ ਸਕਦਾ, ਹੁਣ ਜਿਵੇਂ ਸੈਂਟਰ ਦੇ ਵਿੱਚ ਮੰਤਰੀ ਹੋਣ ਦੇ ਨਾਤੇ ਪੰਜਾਬ ਦੇ ਪੈਸੇ ਵਾਪਸ ਜਿਹੜੇ ਰਹਿੰਦੇ ਨੇ ਸੈਂਟਰ ਵੱਲ ਉਹ ਦਵਾ ਦੇ ਤੇ ਹੋਰ ਗ੍ਰਾਂਟਾਂ ਲਿਆਵੇ, ਰੇਲਵੇ ਨਾਲ ਸੰਬੰਧਿਤ ਹੈ ਰੇਲਵੇ ਦੇ ਵਿੱਚ ਸੁਧਾਰ ਕਰੇ, ਸਟੇਸ਼ਨਾਂ ਦੇ ਸੁਧਾਰ ਕਰੇ, ਲੋਕਾਂ ਦੀਆਂ ਯਾਤਰਾ ਵਾਸਤੇ ਮਤਲਬ ਜੋ ਵੀ ਫੈਸਿਲਿਟੀਆਂ ਦੇ ਸਕਦਾ ਤਾਂ ਫੈਸਿਲਿਟੀਆਂ ਦੇਣਗੇ ਤਾਂ ਮਤਲਬ ਲੋਕ ਫਾਈਟ ਚ ਲਿਆ ਦੇਣਗੇ।
ਹੂੰ ਜੀ
ਜੇ ਕੋਈ ਮਤਲਬ ਸਹੂਲਤਾਂ ਨਹੀਂ ਦੇਣਗੇ ਤਾਂ ਫਿਰ ਲੋਕ ਫਾਈਟ ਤੋਂ ਬਾਹਰ ਕਰ ਦਿੰਦੇ ਆ।
ਜੀ। ਪਰ ਉੱਥੇ ਹੀ ਆਸ਼ੂ ਵੋਟਾਂ ਤੋਂ ਪਹਿਲਾਂ ਆਪਣੀ ਜਿੱਤ ਦਾ ਦਾਅਵਾ ਕਰਦੇ ਹੋਏ ਕਾਫੀ ਵਾਰ ਨਜ਼ਰ ਆਏ ਸੀ, ਪਰ ਹੁਣ ਆਸ਼ੂ ਦੀ ਕਹਿੰਦੇ ਨੇ ਕਿ ਸੋਸ਼ਲ ਮੀਡੀਆ ਤੇ ਕਾਫੀ ਚੀਜ਼ ਵਾਇਰਲ ਹੋ ਰਹੀ ਹੈ ਕਿ ਉਹਨਾਂ ਦੀ ਅੱਖ ਹੈ ਜਿਹੜੀ ਉਹ ਹੁਣ ਨਮ ਹੈ ਇੰਨੀ ਵੱਡੀ ਹਾਰ ਨੂੰ ਲੈ ਕੇ।
ਦੇਖੋ ਜੀ, ਅੱਖ ਦਾ ਨਮ ਹੁੰਦੀ ਹੈ, ਮਹੀਨੇ ਦੋ ਮਹੀਨਿਆਂ ਦਾ ਸੰਘਰਸ਼ ਹੁੰਦਾ ਜਿਹੜਾ ਮਿੱਟੀ 'ਚ ਮਿਲ ਜਾਂਦਾ। ਗੱਲ ਕਰ, ਆਸ਼ੂ ਇਹੋ ਜਿਹਾ ਬੰਦਾ ਨਹੀਂ ਹੈ, ਪੁਰਾਣਾ ਬੰਦਾ ਹੈਗਾ, ਘਲੌਤਾ ਹੈ, ਮਤਲਬ ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ ਨੇ, ਉਹਦੀ ਮਾਰਕੀਟ ਵੈਲਿਊ ਹੈ ਜਿਹੜੀ ਉਹ ਕਮ ਨਹੀਂ ਹੁੰਦੀ ਹੈ ਇਹਦੇ ਨਾਲ, ਕਿਉਂਕਿ ਇਹ ਜਿਹੜੀ ਆਸ਼ੂ ਦੀ ਹਾਰ ਨਹੀਂ ਹੈ, ਇਹਨਾਂ ਦੇ ਪਾਰਟੀਆਂ ਦੇ ਜਿਹੜੇ ਲੀਡਰ ਹੈ, ਸੀਨੀਅਰ ਲੀਡਰਸ਼ਿਪ ਹੈ, ਉਹਦੇ ਕਲੇਸ਼ ਕਾਰਨ ਹੋਈ ਹਾਰ ਹੈ।
ਹੂੰ ਜੀ ਜੀ। ਪਰ ਉਹਨਾਂ ਦਾ ਉੱਥੇ ਇਹ ਵੀ ਕਹਿਣਾ ਸੀ ਕਿ ਨਾਲ ਹੀ ਬੀਜੇਪੀ ਦਾ ਰਵਨੀਤ ਬਿੱਟੂ ਜੀ ਦਾ ਇਹ ਵੀ ਕਹਿਣਾ ਸੀ ਕਿ ਜਿਹੜੀ ਵੀ ਇਹ ਘਟਨਾ ਹੁਣ ਸਾਡੇ ਨਾਲ ਹੋ ਗਈ, ਅਸੀਂ ਪੰਦਰਾਂ ਦਿਨ ਪਹਿਲਾਂ ਜਾਂ ਅਠਾਰਾਂ ਦਿਨ ਪਹਿਲਾਂ ਅਸੀਂ ਜਿਹੜੀ ਉਹਨਾਂ ਨੂੰ ਟਿਕਟ ਦਿੱਤੀ ਸੀਗੀ, ਪ੍ਰੋਪਰ ਤਰੀਕੇ ਨਾਲ ਅਸੀਂ ਪ੍ਰਚਾਰ ਨਹੀਂ ਕਰ ਪਾਏ, ਲੋਕਾਂ ਨੂੰ ਮਿਲ ਨਹੀਂ ਪਾਏ ਵਾਰਡ ਦੇ ਵਿੱਚ ਡੋਰ ਟੂ ਡੋਰ ਜਾ ਕੇ, ਪਰ ਫਿਰ ਵੀ ਅਸੀਂ ਇੱਕ ਵੱਡੀ ਲੀਡ ਦੇ ਨਾਲ ਕੰਪੀਟੀਸ਼ਨ ਦਿੱਤਾ ਇਹਨਾਂ ਨੂੰ।
ਦੇਖੋ ਜੀ, ਪਹਿਲਾਂ ਉਹਨਾਂ ਦਾ ਜਿਹੜਾ ਏਜੰਡਾ ਕੁਝ ਹੋਰ ਸੀ, ਪਹਿਲਾਂ ਉਹ ਸਰਕਾਰ ਦੇ ਖਿਲਾਫ ਕਿਸੇ ਹੋਰ ਕੈਂਡੀਡੇਟ ਨੂੰ ਸਮਰਥਨ ਦੇਣ ਦੀ ਕੋਸ਼ਿਸ਼ ਕਰ ਰਹੇ ਸੀ।
ਹੂੰ
ਉਹ ਉਸ ਲੀਡਰ ਜਿਹੜੇ ਇਹਨਾਂ ਦੀ ਸੀਨੀਅਰ ਲੀਡਰਸ਼ਿਪ ਹੈ ਉਹਨਾਂ ਦੇ ਨਾਲ ਜਦੋਂ ਵਿਚਾਰ ਵਟਾਂਦਰਾ ਕੀਤਾ ਤਾਂ ਉਹਨਾਂ ਨੇ ਮਤਲਬ ਜ਼ੋਰ ਦੇ ਕੇ ਕਿਹਾ ਵੀ ਸਾਨੂੰ ਮਤਲਬ ਇਸ ਤਰ੍ਹਾਂ ਦੀ ਜਿਹੜੀ ਰਾਜਨੀਤੀ ਹੈ ਉਹ ਨਹੀਂ ਕਰਨੀ ਚਾਹੀਦੀ, ਸਾਨੂੰ ਮੈਦਾਨ ਦੇ ਵਿੱਚ ਆਪ ਆਉਣਾ ਚਾਹੀਦਾ, ਚਾਹੇ ਵੋਟਾਂ ਕਿੰਨੀਆਂ ਪੈਂਦੀਆਂ ਤਾਂ ਕਿ ਆਪਾਂ ਨੂੰ ਪਤਾ ਲੱਗ ਜੇ।
ਹੂੰ
ਇਸ ਕਰਕੇ ਉਹਨਾਂ ਨੇ ਆਪਦੇ ਪਰ ਤੋਲੇ ਤੇ ਨਾਲੇ ਉਹ ਅਕਾਲੀ ਦਲ ਦੇ ਉੱਤੇ ਫਿਰ ਭਾਰੂ ਪੈ ਗਏ, ਤਾਂ ਕਿ ਮਤਲਬ ਜਿਹੜਾ ਉਹ ਵੱਡੇ ਛੋਟੇ ਭਰਾ ਵਾਲਾ ਰੋਲ ਕਹਿੰਦੇ ਸੀਗੇ, ਤਾਂ ਬੀਜੇਪੀ ਵੱਡੇ ਭਰਾ ਦਾ ਰੋਲ ਹੈ ਜਿਹੜਾ ਉਹ ਕਰੂਗੀ ਤੇ ਅਕਾਲੀ ਦਲ ਨੂੰ ਵੋਟਾਂ ਬਾਹਲੀਆਂ ਥੋੜੀਆਂ ਪਈਆਂ ਨੇ, ਇਸ ਕਰਕੇ ਉਹਨੂੰ ਛੋਟਾ ਭਰਾ ਬਣ ਕੇ ਹੀ ਰਹਿਣਾ ਪਊਗਾ।
ਹੂੰ ਹੂੰ ਜੀ ਹੂੰ
ਕਿਉਂਕਿ ਅਕਾਲੀ ਦਲ ਨੂੰ ਜਿਹੜੀ ਵੋਟ ਨਾ ਪੈਣ ਦਾ ਕਾਰਨ ਇਹ ਮਨਪ੍ਰੀਤ ਸਿੰਘ ਇਆਲੀ ਇਹ ਥੋੜਾ ਜਿਹਾ ਨਜ਼ਦੀਕ ਹੀ ਰਹਿੰਦੇ ਆ ਇਹਨਾਂ ਦੇ, ਜਿਹੜੇ ਆਪਣੇ ਵਕੀਲ ਸਾਹਿਬ ਸੀਗੇ, ਇਹਨਾਂ ਦੇ ਨਜ਼ਦੀਕ ਰਹਿੰਦੇ ਆ, ਉਹਨਾਂ ਦੇ ਕਰਕੇ ਇਹਨਾਂ ਦੀਆਂ ਜਿਹੜੀਆਂ ਨਜ਼ਦੀਕੀਆਂ ਨੇ, ਆਪਸੀ ਸਹਿਚਾਰਤਾ ਹੈ।
ਹੂੰ ਜੀ। ਹਾਂਜੀ।
ਗੱਲ ਕਰ ਪਾਰਟੀ ਬੇਸ ਤੇ ਥੋੜਾ ਜਿਹਾ ਉਹਨਾਂ ਦਾ ਜਿਹੜਾ ਰੋਲ ਸੀਗਾ ਉਹ ਨੈਗੇਟਿਵ ਸੀ। ਇਸ ਕਾਰਨ ਕਰਕੇ ਮਤਲਬ ਸ਼੍ਰੋਮਣੀ ਅਕਾਲੀ ਦਲ ਦੇ ਪੱਲੇ ਕੋਈ ਜਿਹੜੀ ਜ਼ਿਆਦਾ ਨਮੋਸ਼ੀ ਪਈ ਹੈ। ਕੁਝ ਲੋਕ ਨਹੀਂ ਚਾਹੁੰਦੇ, ਜਿਹੜੀ ਲੀਡਰਸ਼ਿਪ ਹੈ ਉਹਦੇ ਵਿੱਚ ਬਦਲਾਅ ਚਾਹੁੰਦੇ ਨੇ, ਕਿਉਂਕਿ ਦੋ ਦਸੰਬਰ ਵਾਲੇ ਹੁਕਮਨਾਮੇ ਦੇ ਵਿੱਚ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਬਿਲਕੁਲ ਇਹ ਕੀਤਾ ਗਿਆ ਸੀ ਵੀ ਜਿਹੜੀ ਸਮੁੱਚੀ ਲੀਡਰਸ਼ਿਪ ਹੈ ਉਹ ਅਗਵਾਈ ਕਰਨ ਦੇ ਯੋਗ ਨਹੀਂ, ਇਹ ਧੱਕੇ ਨਾਲ ਅਗਵਾਈ ਕਰਨੀ ਚਾਹੁੰਦੇ ਨੇ। ਇਸ ਕਰਕੇ ਲੋਕ ਇਹਨਾਂ ਨੂੰ ਮਤਲਬ ਮੂੰਹ ਨਹੀਂ ਲਾ ਰਹੇ। ਲੋਕ ਚਾਹੁੰਦੇ ਨੇ ਜੇ ਕਿਸੇ ਯੋਗ ਬੰਦੇ ਦੇ ਇਹ ਹੱਥ ਦੇ ਵਿੱਚ ਅਗਵਾਈ ਆ ਗਈ ਤਾਂ ਪੰਜਾਬ ਦੇ ਵਿੱਚ ਉਹ ਦਿਨ ਦੂਰ ਨਹੀਂ ਜਦੋਂ ਸ਼੍ਰੋਮਣੀ ਅਕਾਲੀ ਦਲ ਕੱਲਾ ਵੀ ਸਰਕਾਰ ਬਣਾ ਸਕਦਾ ਹੈ। ਗੱਲ ਕਰ ਇਹ ਹੈ ਵੀ ਜਿਹੜੀ ਸਮੁੱਚੀ ਇਹ ਲੀਡਰਸ਼ਿਪ ਹੈ ਇਹਨੂੰ ਤਿਆਗ ਦੀ ਭਾਵਨਾ ਕਰ ਦਿਖਾਉਣੀ ਪਊਗੀ, ਲੀਡਰਸ਼ਿਪਾਂ ਜਿਹੜੀਆਂ ਆਪਦੀਆਂ ਨੇ ਉਹ ਛੱਡਣੀਆਂ ਪੈਣਗੀਆਂ ਤੇ ਯੋਗ ਬੰਦਿਆਂ ਦੇ ਹੱਥ ਦੇ ਵਿੱਚ ਜਦੋਂ ਅਕਾਲੀ ਦਲ ਦੀ ਕਮਾਂਡ ਆ ਗਈ ਤਾਂ ਰਿਜ਼ਲਟ ਨੇ ਜਿਹੜੇ ਉਹ ਮਤਲਬ ਫੈਸਲਾ ਕੁਨ ਤੇ ਹੈਰਾਨ ਕਰਨ ਮਿਲਣਗੇ।
ਜੀ ਬਿਲਕੁਲ, ਬਹੁਤ ਅ, ਸਹੀ ਗੱਲ ਕਹੀ ਹੈ ਤੁਸੀਂ ਵੀ ਜਦੋਂ ਇਹਨਾਂ ਦੇ ਹੱਥ ਕਮਾਨ ਆਏਗੀ ਤੇ ਜਿਹੜੇ ਫੈਸਲੇ ਨੇ ਉਹ ਵੀ ਸਹੀ ਹੋਣਗੇ। ਪਰ ਜਿੱਥੇ ਕਿ ਜੇ ਗੱਲ ਕਰਦੇ ਆ ਆਸ਼ੂ ਜੀ ਦੀ, ਆਸ਼ੂ ਜੀ ਦੇ ਬਿਲਕੁਲ ਹੀ ਨਜ਼ਦੀਕ ਜਾ ਕੇ ਕਹਿੰਦੇ ਨੇ ਕਿ ਹਾਰ ਦਾ ਮੂੰਹ ਵੇਖਣਾ ਬਹੁਤ ਹੀ ਅ, ਨਮ- ਨਵਾਂ ਹੋਣ ਵਾਲੀ ਗੱਲ ਹੋ ਜਾਂਦੀ ਹੈ। ਪਰ ਉੱਥੇ ਹੀ ਜਦੋਂ ਉਹਨਾਂ ਨੇ ਇੱਕ ਬਿਆਨ ਵੀ ਦਿੱਤਾ ਕਿ ਇਹ ਸਿਰਫ ਜਾਂਚ ਦਾ ਵਿਸ਼ਾ ਹੈ, ਜਾਂਚ ਕੀਤੀ ਜਾਵੇ, ਮੈਂ ਕਿਸੇ ਕਾਰਨ ਹਾਰ ਨਹੀਂ ਸਕਦਾ।
ਦੇਖੋ ਜੀ, ਜਾਂਚ ਤਾਂ ਹੁਣ ਪਤਾ ਹੈਗਾ, ਜਾਂਚ ਹੁਣ ਸਾਰਿਆਂ ਨੂੰ ਇਹਨਾਂ ਨੂੰ ਪਤਾ ਹੈਗਾ, ਜਾਂਚ ਕਰ ਲੈਣ, ਜਾਂਚ ਦਾ ਤਾਂ ਹੱਕ ਬਣਦਾ ਹੈਗਾ ਵੀ ਆਪਸੀ ਜਿਹੜੀ ਗੁੱਟਬਾਜ਼ੀ ਹੈ ਇਹਨਾਂ ਦੀ ਆਪਸੀ ਗੁੱਟਬਾਜ਼ੀ। ਕਾਂਗਰਸ ਦੇ ਵਿੱਚ ਕੋਈ ਇੱਕ ਬੰਦਾ ਸੀਐਮ ਦਾ ਚਿਹਰਾ ਨਹੀਂ ਹੈ, ਇਹ ਪੰਦਰਾਂ ਬੰਦੇ ਸੀਐਮ ਭਾਲਦੇ ਨੇ, ਇੱਕ ਦੂਜੇ ਨੂੰ ਹਰਾਉਣਾ ਕੇ ਮਤਲਬ ਇਹਨਾਂ ਦੀ ਜਿਹੜੀ ਪਾਲਿਸੀ ਹੈ ਉਹ ਕੋਈ ਬਹੁਤੀ ਅਗਾਂਹ ਵਧੂ ਨਹੀਂ ਹੈ, ਨਾ ਕਾਂਗਰਸ ਵਾਸਤੇ, ਨਾ ਦੇਸ਼ ਵਾਸਤੇ, ਨਾ ਪੰਜਾਬ ਵਾਸਤੇ।
ਹੂੰ।
ਜਦੋਂ ਇੱਕ ਪਾਰਟੀ ਦੇ ਬੰਦੇ ਆਪਦੀ ਪਾਰਟੀ ਦੇ ਬੰਦੇ ਦੇ ਖਿਲਾਫ ਜਿੱਤ ਹਾਰ ਨੂੰ ਵੀ ਜਿੱਤ ਦਾ ਜਸ਼ਨ ਮਨਾਉਣ ਲੱਗ ਜਾਣ, ਫਿਰ ਮੈਂ ਨਹੀਂ ਸਮਝਦਾ ਵੀ ਉਹ ਪਾਰਟੀ ਕਦੇ ਰਾਜ ਸੱਤਾ ਪ੍ਰਾਪਤ ਕਰ ਸਕਦੀ ਹੈ।
ਜੀ।
ਇਹਦਾ ਮਤਲਬ ਪਹਿਲਾਂ ਇਹਨਾਂ ਨੂੰ ਮਿਲ ਬੈਠ ਕੇ ਆਪਦੇ ਜਿਹੜੇ ਕਲੇਸ਼ ਨੇ ਉਹ ਨਿਬੇੜਨੇ ਪੈਣਗੇ, ਉਸ ਤੋਂ ਬਾਅਦ ਮਤਲਬ ਪਾਰਟੀ ਮਤਲਬ ਤਰੱਕੀ ਕਰ ਸਕਦੀ ਹੈ, ਨਹੀਂ ਤਾਂ ਫਿਰ ਇਸੇ ਤਰ੍ਹਾਂ ਹੀ ਇਹਨਾਂ ਦਾ ਇਹੀ ਹਾਲ ਰਹੂਗਾ। ਸਾਰੇ ਪੰਜਾਬ ਦੇ ਵਿੱਚ ਮਤਲਬ ਇਹਨਾਂ ਦੇ ਕਈ ਗਰੁੱਪ ਬਣੇ ਹੋਏ ਨੇ, ਕੋਈ ਗਰੁੱਪ ਕਿਸੇ ਦੇ ਮੁਖਾਲਫਤ ਕਰ ਰਿਹਾ, ਕੋਈ ਗਰੁੱਪ ਕਿਸੇ ਦੀ, ਕਿਉਂਕਿ ਜ਼ਿਆਦਾ ਵੱਡਾ ਸੀਨੀਅਰ ਲੀਡਰ ਹੈ ਜਿਹੜਾ ਉਹ ਇਹਨਾਂ ਦੇ ਸਿਰ ਤੇ ਕਿਸੇ ਦਾ ਹੱਥ ਨਹੀਂ ਹੈ।
ਜੀ। ਜੀ।
ਹਾਂਜੀ
ਇਹਦੇ ਨਾਲ ਨਾਲ ਹੀ ਅ, ਜਿਹੜੇ ਕਿ ਗੁਜਰਾਤ ਦੇ ਵਿੱਚ ਵੀ ਇਹਨਾਂ ਨੇ ਵੱਡੀ ਜਿੱਤ ਹਾਸਲ ਕੀਤੀ ਹੈ ਲੁਧਿਆਣੇ ਦੇ ਨਾਲ ਨਾਲ।
ਹਾਂਜੀ ਗੁਜਰਾਤ 'ਚ ਝਾੜੂ ਵਾਲੇ ਜਿੱਤ ਗਏ, ਗੁਜਰਾਤ ਦੇ ਵਿੱਚ ਤਾਂ ਝਾੜੂ ਵਾਲੇ,
ਜੀ। ਜੀ, ਗੁਜਰਾਤ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ।
ਹਾਂ ਉੱਥੇ ਆਮ ਆਦਮੀ ਪਾਰਟੀ ਨੇ ਪ੍ਰਾਪਤ ਜਿੱਤ ਕੀਤੀ ਹੈ। ਗੱਲ ਕਰ ਉੱਥੇ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਮਤਲਬ ਵੀ ਅਸੀਂ ਕੰਨ ਮਰੋੜ ਕੇ ਕੰਮ ਕਰਾਉਣ ਜਾਣਦੇ ਹਾਂ, ਤੇ ਇੱਥੇ ਮਤਲਬ ਜਦੋਂ ਲੁਧਿਆਣੇ ਆ ਕੇ ਪ੍ਰਚਾਰ ਕੀਤਾ ਤਾਂ ਸਰਕਾਰ ਤੋਂ ਬਿਨਾਂ ਕਿਸੇ ਦਾ ਕੰਮ ਨਹੀਂ ਹੋ ਸਕਦਾ।
ਜੀ। ਹੂੰ।
ਮਤਲਬ ਜਿਹੜੇ ਇਸ ਤਰ੍ਹਾਂ ਦੇ ਦੋਗਲੇ ਬਿਆਨ ਆ ਜਾਂਦੇ ਨੇ ਨਾ, ਇਹ ਪਾਰਟੀ ਵਾਸਤੇ ਉਸ ਚਿਰ ਤਾਂ ਮਤਲਬ ਇਹ ਕਰਵਾ ਸਕਦੇ ਨੇ ਸੰਤੁਸ਼ਟੀ ਜੀ ਲੌਂਗ ਟਾਈਮ ਦੇ ਵਿੱਚ ਜਾ ਕੇ ਇਸ ਤਰ੍ਹਾਂ ਦੇ ਜਿਹੜੇ ਬਿਆਨ ਨੇ ਉਹ ਮਤਲਬ ਅਰਥਹੀਣ ਹੋ ਜਾਂਦੇ ਨੇ।
ਹੂੰ।
ਫਿਰ ਇਹੋ ਜਿਹੇ ਲੀਡਰਾਂ ਦੀ ਨਾ ਥੋੜੀ ਜੀ ਜਿਹੜੀ ਪਬਲਿਕ ਦੇ ਵਿੱਚ ਇਮੇਜ ਬਣੀ ਹੁੰਦੀ ਹੈ ਉਹ ਧੂਮਲ ਹੋ ਜਾਂਦੀ ਹੈ। ਇਸ ਤਰ੍ਹਾਂ ਦੇ ਬਿਆਨ ਮਤਲਬ ਨਹੀਂ ਦੇਣੇ ਚਾਹੀਦੇ ਤੇ ਲੋਕਾਂ ਨੂੰ ਮਤਲਬ ਜੋ ਹਕੀਕਤ ਹੁੰਦੀ ਹੈ ਉਹ ਲੋਕਾਂ ਦੇ ਸਾਹਮਣੇ ਰੱਖਣੀ ਚਾਹੀਦੀ ਹੈ ਤੇ ਲੋਕਾਂ ਨੇ ਫੈਸਲਾ ਦਿੱਤਾ, ਲੋਕਾਂ ਦੇ ਫੈਸਲੇ ਦੇ ਮੂਹਰੇ ਸਾਰੀਆਂ ਪਾਰਟੀਆਂ ਨੂੰ ਸਿਰ ਝੁਕਾਉਣਾ ਚਾਹੀਦਾ।
ਹੂੰ ਜੀ, ਇੱਥੇ ਹੀ ਆਮ ਆਦਮੀ ਪਾਰਟੀ ਦਾ ਪਤਾ ਲੱਗਦਾ ਹੈ ਕਿ ਉਹਨਾਂ ਦੇ ਕੰਮ ਕੀਤੇ ਹੋਏ ਲੋਕਾਂ ਨੂੰ ਪਸੰਦ ਆ ਰਹੇ ਨੇ ਤੇ ਲੋਕ ਉਹਨਾਂ ਨੂੰ ਚਾਹੁੰਦੇ ਨੇ ਕਿ ਉਹੀ ਅ, ਪੰਜਾਬ ਦੇ ਵਿੱਚ ਬਰਕਰਾਰ ਆਮ ਆਦਮੀ ਪਾਰਟੀ ਦੀ ਸਰਕਾਰ ਰਹੇ।
ਆਹ ਦੇਖੋ ਜੀ, ਉਹ ਤਾਂ ਫਿਰ ਟਾਈਮ ਦੱਸੂਗਾ, ਦੋ ਹਜ਼ਾਰ ਸਤਾਈ ਦੱਸੂਗਾ।
ਹੂੰ
ਮਤਲਬ ਜਿਹੜਾ ਥੋੜਾ ਜਿਹਾ ਇਹ ਹੈ ਨਾ ਵੀ ਜਿਵੇਂ ਅਕਾਲੀ ਦਲ ਨੇ ਕਿਹਾ ਸੀ ਵੀ ਡਾਂਗ ਫੇਰਨ ਵਾਲਾ ਮੁੱਖ ਮੰਤਰੀ, ਮਤਲਬ ਜਿਹੜਾ ਡਾਂਗ ਫੇਰਨ ਵਾਲਾ ਕਲਚਰ ਚਲਾਇਆ ਹੋਇਆ ਸਿਆਸਤ ਦੇ ਵਿੱਚ, ਇਹ ਨਹੀਂ ਚੱਲਣਾ ਚਾਹੀਦਾ, ਕਿਉਂਕਿ ਇਹਦਾ ਸਾਰਾ ਕੁਝ ਹੈ ਜਿਹੜਾ ਦਾਰੋਮਦਾਰ ਹੈ ਪਬਲਿਕ ਤੇ ਡਿਪੈਂਡ ਹੁੰਦਾ।
ਹੂੰ ਹੂੰ
ਪਬਲਿਕ ਦੇ ਉੱਤੇ ਡਾਂਗ ਫੇਰ ਕੇ ਮਤਲਬ ਆਪਾਂ ਲੰਮਾ ਟਾਈਮ ਜਿਹੜਾ ਲੋਕਾਂ ਦੀ ਸੇਵਾ ਨਹੀਂ ਕਰ ਸਕਦੇ। ਇਹ ਇਹੋ ਜਿਹੇ ਬਿਆਨਾਂ ਤੋਂ ਵੀ ਗੁਰੇਜ਼ ਕਰਨਾ ਚਾਹੀਦਾ ਤੇ ਡਾਂਗ ਫੇਰਨ ਨਾਲੋਂ ਭਾਈਚਾਰਕ ਸਾਂਝ ਹੈ ਜਿਹੜੀ ਉਹ ਵੱਡੀ ਹੁੰਦੀ ਹੈ।
ਜੀ ਜੀ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ।
ਸੋ ਦੋਸਤੋ, ਇਹ ਸੀ ਰਜਿੰਦਰ ਜੀ ਮਾਨਸਾ ਤੋਂ, ਜਿਨ੍ਹਾਂ ਨੇ ਕਿ ਆਮ ਆਦਮੀ ਪਾਰਟੀ ਦੇ ਅ, ਜੇਤੂ ਨੂੰ ਵਧਾਈ ਵੀ ਦਿੱਤੀ ਹੈ ਤੇ ਨਾਲ ਹੀ ਉਹਨਾਂ ਨੇ ਗੱਲ ਕੀਤੀ ਹੈ ਕਿ ਆਮ ਆਦਮੀ ਪਾਰਟੀ ਦੇ ਕੰਮ ਨੂੰ ਲੋਕਾਂ ਨੇ ਚੰਗਾ ਮੰਨਿਆ, ਸ਼ਲਾਘਾ ਕੀਤੀ ਹੈ, ਤਾਂ ਜੋ ਉਹ ਦੁਬਾਰਾ ਫਿਰ ਵਾਪਸ ਲੁਧਿਆਣੇ ਦੇ ਵਿੱਚ ਦੁਬਾਰਾ ਆਪਣੀ ਜਿੱਤ ਦੇ ਝੰਡੇ ਜਿਹੜੇ ਕਿ ਉਹ ਗੱਡ ਰਹੀ ਹੈ ਤੇ ਨਾਲ ਦੀ ਨਾਲ ਗੁਜਰਾਤ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਝੰਡੇ ਜਿਹੜੇ ਜਿੱਤੇ ਗੱਡੇ ਹੋਏ ਨੇ। ਇਸ ਦੇ ਨਾਲ ਹੀ ਅਸੀਂ ਗੱਲਬਾਤ ਕਰਦੇ ਹਾਂ, ਜਿਵੇਂ ਕਿ ਆਸ਼ੂ ਜੀ ਦਾ ਅ, ਕੁਛ ਕੁ ਵੋਟਾਂ ਦੇ ਨਾਲ ਪਿੱਛੇ ਰਹੇ ਨੇ ਤੇ ਪਰ ਉਹਨਾਂ ਦਾ ਵੀ ਕਹਿਣਾ ਸੀ ਕਿ ਮੇਰੇ ਇੰਨੀ ਵੱਡੀ ਲੀਡ ਦੇ ਨਾਲ ਪਿੱਛੇ ਨਹੀਂ ਰਹਿ ਸਕਦਾ, ਮੇਰੇ ਜਿਹੜੀਆਂ ਵੋਟਾਂ ਏ ਉਹਨਾਂ ਦੀ ਜਾਂਚ ਕੀਤੀ ਜਾਵੇ, ਗਿਣਤੀ ਕੀਤੀ ਜਾਵੇ ਦੁਬਾਰਾ, ਜਾਂ ਕਿਸੇ ਪ੍ਰਕਾਰ ਦੀ ਉਹਨਾਂ ਦੀ ਜਿਹੜੀ ਮਨ ਦੇ ਵਿੱਚ ਸ਼ੰਕਾ ਹੈ ਉਸ ਨੂੰ ਕੀਤਾ ਜਾਵੇ। ਪਰ ਜਦੋਂ ਕਹਿੰਦੇ ਨੇ ਕਿ ਜਿੱਤ ਹਾਸਲ ਹੋ ਹੀ ਜਾਵੇ ਤੇ ਇੱਕ ਨਾਮ ਅਨਾਉਂਸ ਕਰ ਦਿੱਤਾ ਜਾਵੇ, ਉਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿ ਕਿਤੇ ਗਿਣਤੀ ਹੁੰਦੀ ਹੋਊਗੀ ਤੇ ਜਾਂ ਫਿਰ ਉਸ ਚੀਜ਼ ਨੂੰ ਬਰਕਰਾਰ ਰੱਖਿਆ ਜਾਂਦਾ ਹੋਵੇਗਾ। ਇਸੇ ਤਰ੍ਹਾਂ ਹੀ ਨੀਟੂ ਸ਼ਟਰਾਂ ਵਾਲੇ ਦੇ ਵੀ ਸਭ ਤੋਂ ਵੱਡੀ ਲੀਡ ਰਹੀ ਹੈ, ਕਹਿੰਦੇ ਉਹਨੂੰ ਵੀ ਅਹ ਤੇਤੀ ਤੋਂ ਪਲੱਸ ਵੋਟਾਂ ਪੈ ਗਈਆਂ ਨੇ ਤੇ ਅੱਜ ਤੱਕ ਉਹਨਾਂ ਨੂੰ ਕਦੇ ਇੰਨੀਆਂ ਵੋਟਾਂ ਵੀ ਨਹੀਂ ਪਈਆਂ ਹੈਗੀਆਂ। ਜੇਕਰ ਹੁਣ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੀ, ਉਹਨਾਂ ਨੇ ਜੇ ਪੰਜਾਬ ਦੇ ਵਿੱਚ ਟੀਚਰਾਂ ਨੂੰ ਲੈ ਕੇ ਕੰਮ ਕੀਤੇ ਨੇ, ਅਧਿਆਪਕਾਂ ਦੇ ਇੰਨੇ ਸਾਰੇ ਜਿਹੜੇ ਕਿ ਕੱਚੇ ਸੀ ਉਹਨਾਂ ਨੂੰ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਹੈ। ਨਾਲ ਨਾਲ ਨਹਿਰਾਂ ਦਾ ਪਾਣੀ ਹੈ ਜਿਹੜਾ ਉਹ ਖੇਤਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਛੋਟੇ ਛੋਟੇ ਪਿੰਡਾਂ ਦੇ ਵਿੱਚ, ਕੱਸੀਆਂ ਦੇ ਵਿੱਚ ਪਾਣੀ ਜਿਹੜਾ ਨਹਿਰਾਂ ਦਾ ਉੱਥੇ ਪਹੁੰਚਾਇਆ ਗਿਆ ਹੈ। ਨਾਲ ਹੀ ਸਾਨੂੰ ਬਿਜਲੀ ਵੀ ਪ੍ਰੋਪਰ ਦੇ ਤਰੀਕੇ ਨਾਲ ਚੱਲ ਰਹੀ ਹੈ, ਪਿੰਡਾਂ ਦੇ ਵਿੱਚ ਕਦੇ ਲੰਬਾ ਕੱਟ ਨਹੀਂ ਲੱਗਦਾ ਤੇ ਰਾਤ ਨੂੰ ਜਿਹੜਾ ਮੋਟਰਾਂ ਨੂੰ ਪਾਣੀ ਹੈ ਜਾਂ ਮੋਟਰਾਂ ਨੂੰ ਬਿਜਲੀ ਉਹ ਵੀ ਉਸ ਤਰੀਕੇ ਨਾਲ ਬੈਲੈਂਸ ਦੇ ਵਿੱਚ ਚੱਲ ਰਹੀ ਹੈ। ਤਾਂ ਆਮ ਆਦਮੀ ਪਾਰਟੀ ਨੂੰ ਲੋਕ ਕਿਉਂ ਨਾ ਪਸੰਦ ਕਰਨ, ਜਦੋਂ ਕਿ ਜੋ ਸੁੱਖ ਸੁਵਿਧਾ ਉਹਨਾਂ ਨੂੰ ਚਾਹੀਦੀਆਂ ਨੇ ਉਹ ਸਾਰੀਆਂ ਮਿਲ ਰਹੀਆਂ ਨੇ। ਜਦੋਂ ਤੁਸੀਂ ਕਚਹਿਰੀਆਂ ਦੇ ਵਿੱਚ ਜਾਂਦੇ ਹੋ, ਸਭ ਤੋਂ ਵੱਡਾ ਕੰਮ ਹੁੰਦਾ ਸੀ ਕਿ ਤੁਹਾਡੇ ਇੱਕ ਜਾਤੀ ਸਰਟੀਫਿਕੇਟ ਬਣਵਾਉਣ ਦੇ ਲਈ ਵੀ ਤੁਹਾਨੂੰ ਪੰਜਾਹ ਤੋਂ ਸੱਠ ਗੇੜੇ ਮਾਰਨੇ ਪੈ ਜਾਂਦੇ ਸੀ, ਕਦੇ ਕੋਈ ਅਫਸਰ ਨਹੀਂ ਸੀ ਬੈਠਾ ਹੁੰਦਾ ਤੇ ਜਾਂ ਫਿਰ ਕੋਈ ਸਿਗਨੇਚਰ ਨਹੀਂ ਸੀ ਕਰਦਾ ਹੁੰਦਾ।
ਉਹ ਵੀ ਹੁਣ ਤੁਸੀਂ ਸਵੇਰੇ ਜਾਓ ਤਾਂ ਦੋ ਘੰਟੇ ਦੇ ਵਿੱਚ ਵਿੱਚ ਤੁਹਾਨੂੰ ਜਿਹੜਾ ਸਰਟੀਫਿਕੇਟ ਹੈ ਜਿਹੜਾ ਉਹ ਮਿਲ ਜਾਂਦੇ ਨੇ। ਹਰ ਇੱਕ ਚੀਜ਼ ਨੂੰ ਇੱਕ ਪ੍ਰੋਪਰ ਮੈਨੇਜਮੈਂਟ ਦੇ ਵਿੱਚ ਲੈ ਕੇ ਚੱਲ ਰਹੀ ਹੈ ਆਮ ਆਦਮੀ ਪਾਰਟੀ। ਹਰ ਇੱਕ ਤਰੀਕ ਡਿਪਾਰਟਮੈਂਟ ਦੇ ਵਿੱਚ ਹਰ ਇੱਕ ਪੈਟਰਨ ਹੈ ਜਿਹੜਾ ਕਿ ਉਹਨਾਂ ਨੇ ਦਿੱਤਾ ਹੋਇਆ, ਜਿਸ ਤਰੀਕੇ ਦੇ ਨਾਲ ਕੰਮ ਕਰਨਾ ਹੈ। ਜਿਹੜੇ ਕਿ ਪਹਿਲਾਂ ਸਿਸਟਮ ਚੱਲ ਰਹੇ ਸੀ ਉਹਨਾਂ ਨੂੰ ਭੰਨ ਤੋੜ ਕਰਕੇ, ਮਿੱਥਾਂ ਨੂੰ ਭੰਨ ਕੇ ਇੱਕ ਨਵੇਂ ਸਿਰੇ ਤੋਂ ਨਵੇਂ ਪੰਜਾਬ ਦੀ ਸਿਰਜਣਾ ਜਿਹੜੀ ਕਿ ਸੀਐਮ ਮਾਨ ਭਗਵੰਤ ਮਾਨ ਨੇ ਕੀਤੀ ਹੈ। ਤੇ ਮਾਣ ਵਾਲੀ ਗੱਲ ਹੈ ਕਿ ਲੁਧਿਆਣਾ ਦੇ ਵਿੱਚ ਫਿਰ ਤੋਂ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ। ਸੋ ਇਸ ਦੇ ਅਸੀਂ ਏਵਨ ਅਦਾਰੇ ਵੱਲੋਂ ਬਹੁਤ ਬਹੁਤ ਸੀਐਮ ਮਾਨ ਨੂੰ ਮੁਬਾਰਕਬਾਦ ਦਿੰਦੇ ਹਾਂ ਕਿ ਲੁਧਿਆਣੇ ਦੇ ਵਿੱਚ ਇੰਨੀ ਵੱਡੀ ਲੀਡ ਦੇ ਨਾਲ ਤੁਸੀਂ ਜੋ ਜਿੱਤ ਪ੍ਰਾਪਤ ਕੀਤੀ ਹੈ, ਸੰਜੀਵ ਅਰੋੜਾ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ। ਤੇ ਤੁਸੀਂ ਦੇਖਦੇ ਰਹੋ aone punjabi tv. ਦੋਸਤੋ, ਹੁਣ ਮੈਨੂੰ ਦੇਵੋ ਇਜਾਜ਼ਤ। ਅਗਲੀ।